ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪੰਜਾਬ ਭਾਜਪਾ ਦੇ ਵਿੱਚ ਅੱਜ ਸ਼ਾਮਿਲ ਹੋਏ ਵੱਡੇ ਸਿਆਸੀ ਚਿਹਰੇ ਜਗਮੀਤ ਬਰਾੜ, ਓਂਕਾਰ ਸਿੰਘ ਤੇ ਰਿਪਜੀਤ ਬਰਾੜ ਨੇ ਫੜਿਆ ਭਾਜਪਾ ਦਾ ਪੱਲਾ, ਸੁਨੀਲ ਜਾਖੜ ਨੇ ਕੀਤਾ ਸਵਾਗਤ। ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਭਾਜਪਾ ਵਾਲਿਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਭਾਜਪਾ ਵਾਲਿਆਂ ਨੇ ਭਗਵੰਤ ਮਾਨ ਸਰਕਾਰ ਉੱਤੇ ਲਾਏ ਵੱਡੇ ਇਲਜ਼ਾਮ। ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਮੁਸਲਮਾਨ ਨੌਜਵਾਨ ਨੇ ਪਵਿੱਤਰ ਸਰੋਵਰ ਵਿੱਚ ਕੀਤੀ ਕੁਰਲੀ, ਵੀਡੀਓ ਵਾਇਰਲ ਹੋਣ ਤੋਂ ਬਾਅਦ ਮੰਗੀ ਮੁਆਫੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਲਗਾਤਾਰ ਆਪਣੇ ਪਰਿਵਾਰ ਦੇ ਵਿੱਚ ਵਾਧਾ ਕਰ ਰਹੀ ਹੈ। ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਉਸ ਵੇਲੇ ਵੱਡੀ ਹਲਚਲ ਦੇਖਣ ਨੂੰ ਮਿਲੀ ਜਦੋਂ ਪੰਜਾਬ ਦੀ ਸਿਆਸਤ ਦਾ ਵੱਡਾ ਚਿਹਰਾ ਜਗਮੀਤ ਸਿੰਘ ਬਰਾੜ, ਉਹਨਾਂ ਦੇ ਭਰਾ ਤੇ ਕੋਟਕਪੂਰਾ ਤੋਂ ਸਾਬਕਾ ਵਿਧਾਇਕ ਰਿਪਜੀਤ ਬਰਾੜ, ਚਰਨਜੀਤ ਸਿੰਘ ਬਰਾੜ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ OSD ਰਹੇ ਓਂਕਾਰ ਸਿੰਘ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਪਾਰਟੀ ਦਫ਼ਤਰ ਪਹੁੰਚੇ। ਇਸ ਦੌਰਾਨ ਸੂਬਾ ਭਾਜਪਾ ਪ੍ਰਧਾਨ ਸੁਨੀਲ ਕੁਮਾਰ ਜਾਖੜ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਕੇਂਦਰੀ ਮੰਤਰੀ ਰਵਨੀਤ ਬਿੱਟੂ ਵਿਸ਼ੇਸ਼ ਤੌਰ ਤੇ ਮੌਜੂਦ ਰਹੇ।
ਚਾਹੇ ਜਗਮੀਤ ਬਰਾੜ ਜੀ ਹੈ, ਚਾਹੇ ਰਿਪਜੀਤ ਜੀ ਹੈ, ਚਾਹੇ ਚਰਨਜੀਤ ਜੀ ਹੈ, ਚਾਹੇ ਓਂਕਾਰ ਜੀ ਹੈ, ਇਹਨਾਂ ਸਾਰਿਆਂ ਨੇ ਆਪਣੀ ਆਪਣੀ ਛਾਪ ਲੋਕਾਂ ਦੇ ਦਿਲਾਂ 'ਚ ਛੱਡੀ ਹੈ। ਆਹ ਇੱਕ ਲੋਕਾਂ ਦੀ ਭਾਵਨਾਵਾਂ ਦੇ ਪ੍ਰਤੀਕ ਹੈ ਸਭ। ਅੱਜ ਜੋ ਪੰਜਾਬ 'ਚ ਅੱਜ ਘਟ ਰਿਹਾ ਹੈ, ਇੱਕ ਆਵਾਜ਼ ਜਿਹੜੀ ਜਨਮਾਨਸ ਦੀ ਗਰਾਊਂਡ ਲੈਵਲ ਤੋਂ, ਜਿਹੜੇ ਕਹਿੰਦੇ ਉੱਥੇ ਜ਼ਮੀਨੀ ਪੱਧਰ ਤੋਂ ਜਿਹੜੀ ਆਵਾਜ਼ ਹੈ, ਉਹਦੀ ਰਿਫਲੈਕਸ਼ਨ ਹੈ। ਲੋਕ ਅੱਜ ਪੰਜਾਬ ਵਾਸਤੇ ਚਿੰਤਿਤ ਹੈ। ਲੋਕ ਅੱਜ ਦੇਖ ਰਹੇ ਹੈ ਵੀ ਕੋਈ ਵੀ ਬੰਦਾ ਪੰਜਾਬ ਦੇ ਅੰਦਰ ਸੁਰੱਖਿਅਤ ਹੈ, ਜਿਹਨੂੰ ਲੈ ਕੇ ਅਸੀਂ ਅੱਜ ਚੱਲੇ ਹਾਂ ਉੱਥੇ। ਉੱਥੇ ਜਾ ਕੇ ਵੀ ਸਾਰੀਆਂ ਗੱਲਾਂ ਹੋਣਗੀਆਂ। ਸੀਐਮ ਹਾਊਸ ਦਾ ਉਧਰਲੇ ਪਾਸੇ ਅਸੀਂ ਚੱਲੇ ਹਾਂ, ਉੱਥੇ ਜਾ ਕੇ ਘਿਰਾਵ ਕਰਨਾ ਹੈ।
ਪਰ ਲੋਕ ਅੱਜ ਬੀਜੇਪੀ ਕੰਨੀ ਬੜੀ ਆਸ ਤੇ ਉਮੀਦ ਨਾਲ ਦੇਖ ਰਹੇ ਹੈ ਕਿ ਕੌਣ ਪੰਜਾਬ ਦੀ ਬਾਂਹ ਫੜੂਗਾ, ਕੌਣ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰੂਗਾ, ਸਾਡੀ ਜਾਨ ਮਾਲ ਦੀ ਸੁਰੱਖਿਆ ਕਰੂਗਾ ਤੇ ਸਾਡਾ ਪੰਜਾਬ ਵਾਪਸ ਤਰੱਕੀ ਦੇ ਰਾਹ ਤੇ ਪਵੇ। ਤੇ ਸਾਹਮਣੇ ਅਗਰ ਕੋਈ ਚੀਜ਼ ਨਜ਼ਰ ਆਉਂਦੀ ਹੈ ਤਾਂ ਬੀਜੇਪੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਇਸ ਜਿਹੜਾ ਮੌਜੂਦਾ ਹਾਲਾਤ ਬਣੇ ਹੋਏ ਹੈ, lawlessness, Punjab without governance, without government and without a chief minister, chief ministership ਵੀ ਗਿਰਵੀ ਰੱਖੀ ਪਈ ਹੈ। ਉਹਨਾਂ ਹਾਲਾਤਾਂ 'ਚ ਅੱਜ ਲੋਕ ਬੀਜੇਪੀ ਕੰਨੀ ਦੇਖ ਰਹੇ ਕਿ ਮਜ਼ਬੂਤ ਲੀਡਰਸ਼ਿਪ ਦੀ ਘਾਟ ਜਿਹੜੀ ਹੈ, ਉਹਨੂੰ ਖਲਾ ਨੂੰ ਪੂਰਾ ਕਰਨਾ ਅਗਰ ਕੋਈ ਕਰ ਸਕਦਾ ਹੈ ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਰਹਿਨੁਮਾਈ 'ਚ ਪੰਜਾਬ ਬੀਜੇਪੀ ਕਰ ਸਕਦੀ ਹੈ, ਜਿਹਦੇ ਕਰਕੇ ਅੱਜ ਸਾਰੇ ਸਾਥੀ ਸਾਡੇ ਨਾਲ ਜੁੜ ਰਹੇ। ਮੈਂ ਤਹਿ ਦਿਲੋਂ ਪਾਰਟੀ ਕੰਨੀ ਉਹਨਾਂ ਦਾ ਸਵਾਗਤ ਕਰਦਾ ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਮਿਲ ਜੁਲ ਕੇ ਅਸੀਂ ਪੰਜਾਬ ਦੇ ਬਿਹਤਰ ਭਵਿੱਖ ਵਾਸਤੇ ਕੰਮ ਕਰਦੇ ਰਵਾਂਗੇ। ਜੈ ਹਿੰਦ।
ਭਾਜਪਾ ਦੇ ਆਗੂਆਂ ਨੇ ਵੀਡੀਓ ਆਡੀਓ ਜਾਂਚ ਨਾ ਹੋਣ, ਕਾਨੂੰਨ ਪ੍ਰਬੰਧ ਵਿਗੜਨ ਅਤੇ ਵੱਧ ਰਹੇ ਗੈਂਗਸਟਰਵਾਦ ਦੇ ਮੁੱਦੇ ਤੇ ਚੰਡੀਗੜ੍ਹ ਵਿਖੇ ਸਥਿਤ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕੀਤਾ। ਜਦੋਂ ਰਿਹਾਇਸ਼ ਤੇ ਤੈਨਾਤ ਸੁਰੱਖਿਆ ਮੁਲਾਜ਼ਮਾਂ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਤਾਂ ਭਾਜਪਾ ਆਗੂ ਬਾਹਰ ਜ਼ਮੀਨ ਤੇ ਬੈਠ ਗਏ ਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ। ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈਣ ਵਾਲੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਮੇਤ ਤਮਾਮ ਭਾਜਪਾ ਲੀਡਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਰੋਜ਼ਾਨਾ ਗੋਲੀਆਂ ਚੱਲ ਰਹੀਆਂ ਨੇ। ਉਹ ਮੁੱਖ ਮੰਤਰੀ ਨੂੰ ਸਥਿਤੀ ਬਾਰੇ ਦੱਸਣ ਆਏ ਸਨ।
ਪੰਜਾਬ ਦਾ ਮੁੱਖ ਮੰਤਰੀ ਬਾਹਰੋਂ ਆ ਕੇ ਕਬਜ਼ਾ ਕੋਈ ਨਹੀਂ ਕਰ ਸਕਦਾ ਪੰਜਾਬ ਅਹੁਦੇ ਤੇ ਸਾਹਿਬ। ਪੰਜਾਬ ਦਾ ਮੁੱਖ ਮੰਤਰੀ ਪੰਜਾਬੀ ਹੀ ਹੋਊਗਾ। ਤੇ ਇਹਨਾਂ ਨੂੰ ਜਿਹੜਾ ਕਬਜ਼ਾ ਕਰੀ ਬੈਠੇ ਕੇਜਰੀਵਾਲ ਸਾਹਿਬ, ਆ ਕਬਜ਼ਾ ਛੁਡਾ ਕੇ, ਕੱਲੇ ਕੋਠੀ 50 ਨੰਬਰ ਦਾ ਕਬਜ਼ਾ ਨਹੀਂ, ਚੀਫ ਮਿਨਿਸਟਰੀ ਅਹੁਦੇ ਦਾ ਕਬਜ਼ਾ ਜਿਹੜਾ ਕਰੀ ਬੈਠੇ ਹੈ, ਉਹ ਖਾਲੀ ਕਰਾ ਕੇ, ਚਾਹੇ ਉਹ ਕਿੰਨੇ ਇਨਕੰਪੀਟੈਂਟ ਹੈ ਭਗਵੰਤ ਮਾਨ, ਨਹੀਂ ਇਸ ਕੰਮ ਦੇ ਲਾਇਕ, ਪਰ ਪੰਜਾਬੀ ਹੈ ਸਾਹਿਬ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੈ। ਅਸੀਂ ਖਾਲੀ ਕਰਵਾਉਣ ਆਏ ਹਾਂ। ਸਾਡਾ ਸਵਾਗਤ ਕਰਨ ਦੀ ਬਜਾਏ ਭਗਵੰਤ ਮਾਨ ਇਹਨਾਂ ਨੂੰ ਕਹਿ ਕੇ ਸਰ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। ਸਾਹਿਬ, ਆ ਜ਼ਿਆਦਾ ਚੱਲਣਾ ਨਹੀਂ। ਅਸੀਂ ਕੇਜਰੀਵਾਲ ਸਾਹਿਬ ਦਾ ਪੰਜਾਬ ਆਣਾ ਬੰਦ ਕਰਾਵਾਂਗੇ, 50 ਨੰਬਰ ਕੋਠੀ ਖਾਲੀ ਕਰਾਵਾਂਗੇ, ਪਰ ਆ ਐਡਾ ਧੱਕਾ ਸਾਡੇ ਚੀਫ ਮਿਨਿਸਟਰ ਅਹੁਦੇ ਨਾਲ ਤੇ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਦੇ ਮਕਾਨ ਨਾਲ ਹੋਣ ਨਹੀਂ ਦਿੰਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ ਅੰਤਰਿਮ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੀਤੇ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਪੇਸ਼ ਹੋਏ ਤਾਂ ਉਹਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਨਿਮਰਤਾ ਆਈ ਹੈ। ਗੁਰਪ੍ਰੀਤ ਸਿੰਘ ਝੱਬਰ ਦਾ ਕਹਿਣਾ ਕਿ 328 ਸਰੂਪਾਂ ਮਾਮਲੇ ਦੇ ਵਿੱਚ ਬੰਗਾ ਵਿਖੇ ਜੋ 169 ਸਰੂਪਾਂ ਦੀ ਗੱਲ ਕੀਤੀ ਜਾ ਰਹੀ ਹੈ, ਦਰਬਾਰ ਬਾਬਾ ਰਾਜਾ ਜੀ ਇੱਥੇ ਸੰਗਤਾਂ ਦੀ ਆਸਥਾ ਹੈ, ਜਿੱਥੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਨੇ। ਸਿੱਟ ਦੇ ਮੈਂਬਰਾਂ ਦੇ ਵੱਲੋਂ ਉਸ ਥਾਂ ਤੇ ਵੀ ਤਲਾਸ਼ੀ ਲਈ ਗਈ ਹੈ। ਇਹ ਹੁਣ ਸੱਚਖੰਡ ਸਾਹਿਬ ਵਿਖੇ ਜਾ ਕੇ ਤਲਾਸ਼ੀ ਵੀ ਲੈਣਗੇ, ਜੋ ਸਿੱਖ ਸੰਗਤ ਬਰਦਾਸ਼ਤ ਨਹੀਂ ਕਰੇਗੀ।
ਕਿਸ ਤਰ੍ਹਾਂ ਜੋ ਇਹ ਕੌਮ ਦਾ, ਇਹ ਕੋਈ ਨਿੱਜੀ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਦਫ਼ਤਰ ਨਹੀਂ ਹੈਗਾ, ਨਿੱਜੀ ਕਿਸੇ ਮੈਂਬਰਾਂ ਦਾ ਨਹੀਂ ਹੈਗਾ, ਇਹ ਕੌਮ ਦਾ, ਪੰਥ ਦਾ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਦੇਸ਼ ਕਰਤਾ, ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹਿਯੋਗ ਕਰਾਂਗੇ, ਫਿਰ ਫੋਰਸਾਂ ਲੈ ਕੇ ਬਿਨਾਂ ਦੱਸੇ ਤੋਂ ਇਸ ਤਰ੍ਹਾਂ ਆਉਣਾ, ਚਾਹੇ ਚੰਡੀਗੜ੍ਹ ਰਾਜਧਾਨੀ ਸਬ ਆਫਿਸ ਦੇ ਵਿੱਚ, ਚਾਹੇ ਇੱਥੇ, ਇਹ ਤਾਂ ਇੱਕ ਸੱਤਾ ਦਾ ਨਸ਼ਾ, ਸੱਤਾ ਦਾ ਹੰਕਾਰ ਹੈ। ਉਹੀ ਕਹਿ ਸਕਦੇ ਹਾਂ ਕਿ ਉਦੋਂ ਇੰਦਰਾ ਗਾਂਧੀ ਲੈ ਕੇ ਆਈ ਸੀ ਫੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਫੋਰਸਾਂ ਚਾੜ੍ਹ ਕੇ, ਪਰ ਇਹ ਮੂੰਹ ਦੀ ਖਾਣੀ ਪੈ ਰਹੀ ਹੈ। ਮਾਘੀ ਦੇ ਮੁਕਤਸਰ ਦੇ ਦਿਹਾੜੇ ਤੇ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਥੂ ਥੂ ਤਰਾਹ ਤਰਾਹ ਹੋ ਰਹੀ ਹੋਵੇ, ਉਹਦੇ ਆਪ ਦੇ ਐਮਐਲਏ ਕਹਿ ਰਹੇ ਹੋਣ, ਆਪਦੇ ਲੀਡਰ ਹੀ ਕਹਿ ਰਹੇ ਹੋਣ, ਇਦੂੰ ਫਿੱਟੇ ਲਾਹਨਤ ਕੀ ਹੋ ਸਕਦੀ ਹੈ? ਤਾਂਹੀਓ ਤਾਂ ਕਹਿੰਦੇ ਆ ਭਾਈ, ਧਾਰਮਿਕ ਮਸਲਿਆਂ 'ਚ ਇਹ ਕੌਮ ਦਾ ਪ੍ਰਬੰਧ, ਕੌਮ ਦੀ ਅਕਾਲ ਤਖਤ ਸਾਹਿਬ ਹੈਗੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ, ਦਲ ਪੰਥ ਹੈ, ਸੰਪਰਦਾਵਾਂ, ਟਕਸਾਲਾਂ, ਇਹ ਬਹੁਤ ਵੱਡਾ ਪੰਥ ਹੈ। ਸੋ ਉਹ ਕਰਦਾ ਹੀ ਸੋਭਾ ਲੱਗਦਾ, ਕਿਉਂਕਿ ਉਹ ਮਰਿਆਦਾ ਨਾਲ ਸ਼ਬਦ ਰੱਖਦਾ, ਬਿਆਨਬਾਜ਼ੀ ਕਰਦਾ। ਤੇ ਜਿਸ ਤਰ੍ਹਾਂ ਇਹਨਾਂ ਨੇ ਬਿਆਨਬਾਜ਼ੀ ਪਿਛਲੇ ਦਿਨਾਂ 'ਚ ਕੀਤੀ ਹੈ, 3-4 ਦਿਨ ਪਹਿਲਾਂ ਆਪਣੇ ਉਸ ਪ੍ਰਾਈਵੇਟ ਮੀਡੀਆ ਰਾਹੀਂ ਕਿ ਰਿਕਵਰ ਹੋ ਗਿਆ, ਜਾਂ ਮਤਲਬ ਉਹ ਸ਼ਬਦ ਵਰਤ ਨਹੀਂ ਸਕਦੇ ਕਿ ਉਸ ਜਗ੍ਹਾ ਤੋਂ ਮਿਲੇ ਜਿਹੜੀ ਜਗ੍ਹਾ ਤੇ ਰੱਖਣ ਦੇ ਯੋਗ ਨਹੀਂ, ਤੇ ਹੁਣ ਸਭ ਸਾਹਮਣੇ ਆ ਗਿਆ ਨਾ। ਤੇ ਇਹ ਗੁਰੂ ਦਾ ਪੰਥ ਹੈ, ਇਹ ਗੁਰੂ ਦੇ ਆਪ ਹੀ ਗੁਰੂ ਕਲਾ ਵਰਤਾਉਂਦਾ ਹੈਗਾ। ਤੇ ਮੈਂ ਬਿਲਕੁਲ ਸ਼੍ਰੋਮਣੀ ਕਮੇਟੀ ਦਾ ਟੋਟਲ ਰਿਕਾਰਡ ਪਾਰਦਰਸ਼ੀ ਹੈ, ਪਰ ਮੈਂ ਸਮਝਦਾ ਜਿਸ ਤਰ੍ਹਾਂ ਉਸ ਗੁਰੂ ਘਰ ਦੀ ਕਮੇਟੀ ਸਾਹਮਣੇ ਆ ਕੇ ਬੋਲੀ ਹੈ, ਪਰ ਦੁੱਖ ਹੋਇਆ ਕਿ ਚੀਸ ਲੱਗੀ ਨਾ, ਜਦੋਂ ਕੌਮ ਦਾ ਨੁਮਾਇੰਦਾ ਸੇਵਾਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਇੱਥੋਂ ਕੂਕ ਕੂਕ ਕੇ ਕਹਿ ਰਿਹਾ ਸੀ ਇਸ ਦਫ਼ਤਰ ਤੋਂ ਕਿ ਭਾਈ ਇਹ ਪੰਥ ਦਾ ਮਸਲਾ, ਅਸੀਂ ਰਾਜਧਾਨੀ ਜਾ ਕੇ ਚੰਡੀਗੜ੍ਹ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਧਾਮੀ ਨੇ ਪ੍ਰੈਸ ਕੀਤੀ ਸੀ, ਇਹ ਪੰਥ ਦਾ ਮਸਲਾ, ਧਰਮ ਦਾ ਮਸਲਾ। ਉਦੋਂ ਹੱਕ ਸੀ ਸਭ ਦਾ ਬੋਲਣ ਦਾ, ਕਿਉਂਕਿ ਜਦੋਂ ਕਿਸੇ ਦਲ, ਪੰਥ, ਸੰਪਰਦਾ, ਟਕਸਾਲ ਕਿਸੇ ਦੇ ਵੀ ਸਰਕਾਰਾਂ ਦਖਲਅੰਦਾਜ਼ੀ ਕਰਦੀਆਂ, ਸ਼੍ਰੋਮਣੀ ਕਮੇਟੀ ਕਿਤੇ ਟਿਕ ਕੇ ਨਹੀਂ ਬਹਿ ਸਕਦੀ। ਤੇ ਸ਼੍ਰੋਮਣੀ ਕਮੇਟੀ ਕਿਹਦੀ ਹੈ? ਉਹਨਾਂ ਦਲ ਪੰਥਾਂ ਦੀ ਹੈ, ਉਹਨਾਂ ਟਕਸਾਲਾਂ ਦੀ ਹੈ, ਉਹਨਾਂ ਸੰਪਰਦਾਵਾਂ ਦੀ ਹੈ। ਉਦੋਂ ਨਹੀਂ ਬੋਲੇ, ਚਲ ਹੁਣ ਬੋਲ ਰਹੇ ਹੈ।
ਪੰਜਾਬ ਦੇ ਵਿੱਚ ਸਰਕਾਰੀ ਅਦਾਰਿਆਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਮਹੀਨੇ ਦੀ ਸ਼ੁਰੂਆਤ ਤੋਂ ਲਗਾਤਾਰ ਅਦਾਲਤਾਂ, ਸਕੂਲਾਂ ਤੇ ਹੋਰ ਅਦਾਰਿਆਂ ਨੂੰ ਬੰਬ ਧਮਾਕੇ ਦੀਆਂ ਧਮਕੀਆਂ ਮਿਲ ਰਹੀਆਂ ਨੇ। ਹੁਣ ਸ੍ਰੀ ਮੁਕਤਸਰ ਸਾਹਿਬ, ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਤੇ ਫਾਜ਼ਿਲਕਾ ਪ੍ਰਸ਼ਾਸਨ ਨੂੰ ਧਮਕੀ ਭਰੀ ਈਮੇਲ ਪ੍ਰਾਪਤ ਹੋਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਪੁਲਿਸ ਦੇ ਵੱਲੋਂ ਮੌਕੇ ਤੇ ਡੀਸੀ ਦਫ਼ਤਰਾਂ ਨੂੰ ਖਾਲੀ ਕਰਵਾਇਆ ਗਿਆ ਤੇ ਬੰਬ ਨਿਰੋਧਕ ਤੇ ਡੌਗ ਸਕੁਐਡ ਦੀ ਮਦਦ ਨਾਲ ਜਾਂਚ ਕੀਤੀ ਜਾ ਰਹੀ ਹੈ।
ਦੇਖੋ, ਪਿਛਲੇ ਸਮੇਂ 'ਚ ਵੀ ਤੁਸੀਂ ਵੇਖਿਆ, ਕੋਈ 10-12 ਦਿਨ ਤੋਂ ਕਦੇ ਕਿਸੇ ਕੰਪਲੈਕਸ ਗਵਰਨਮੈਂਟ ਬਿਲਡਿੰਗ ਬਾਰੇ ਕਦੇ ਕਿਤੇ ਕੋਈ ਮੇਲ ਆ ਜਾਂਦੀ ਹੈ, ਥ੍ਰੈਟਨਿੰਗ ਮੇਲ ਹੁੰਦੀ, ਜਿਹਦੇ ਵਿੱਚ ਕੋਈ ਇਹ ਥ੍ਰੈਟ ਨਹੀਂ ਕੀਤਾ ਵੀ ਅਸੀਂ ਬਿਲਡਿੰਗ ਨੂੰ ਉਡਾ ਰਹੇ ਹਾਂ, ਮਤਲਬ ਇਸ ਤਰ੍ਹਾਂ ਦੀ ਕੋਈ ਕਾਲ ਵਗੈਰਾ ਕੀਤੀ ਹੁੰਦੀ ਇਹਨਾਂ ਨੇ ਜੀ। ਸੋ ਚੀਜ਼ਾਂ ਆਲਮੋਸਟ ਜਿਹੜੀਆਂ ਸਾਰੀਆਂ ਉਹ ਫੇਕ ਸੀਗੀਆਂ, ਐਵੇਂ ਕੋਈ ਨਿਊਸੈਂਸ ਕ੍ਰੀਏਟ ਕਰਨ ਲਈ ਹੀ ਜਿਹੜੀਆਂ ਕੀਤੀਆਂ ਜਾਂਦੀਆਂ ਕਿ ਸ਼ਰਾਰਤੀ ਅਨਸਰਾਂ ਵੱਲੋਂ। ਅੱਜ ਵੀ ਜਿਹੜੀ ਆਈ ਹੈ, ਕੋਈ ਇੱਕ ਚੰਦਰ ਰਾਮ ਠਾਕੁਰ ਵੱਲੋਂ ਓਰੀਜਨੇਟ ਹੋਈ ਹੈ।
ਤੇ ਇਹਦੇ ਵਿੱਚ ਤਾਮਿਲਨਾਡੂ ਦੇ ਕਾਂਸਟੇਬਲਾਂ ਨੂੰ ਨਵੇਥਾ ਪੈਥੁਰਾਜ ਅਤੇ ਹੋਰ ਡੀਐਮਕੇ ਦੇ ਕੋਈ ਇਸ ਤਰ੍ਹਾਂ ਵਗੈਰਾ ਨਾ ਇਹਨਾਂ ਆਗੂਆਂ ਦੇ ਕੱਪੜੇ ਅਤੇ ਗੰਦੇ ਭਾਂਡੇ ਸਾਫ਼ ਕਰਨ ਸੰਬੰਧੀ ਇੱਦਾਂ ਦੀਆਂ ਕੋਈ ਪੰਜਾਬੀ ਲੈਂਗੁਏਜ ਦੇ ਵਿੱਚ ਕੋਈ ਜਿਸ ਗੱਲ ਦਾ ਕੋਈ ਤੁਕ ਨਹੀਂ ਨਿਕਲਦਾ, ਇਸ ਤਰ੍ਹਾਂ ਦੀ ਗੱਲ ਪਾ ਕੇ ਵਿੱਚ ਇਹਨਾਂ ਨੇ ਕੋਈ ਸ਼੍ਰੀਲੰਕਾ ਬਾਰੇ ਕੋਈ ਗੱਲ ਕਰੀ ਜਾਂਦੇ।
ਜੀ।
ਸੋ ਇਹ ਪਤਾ ਨਹੀਂ ਕਿ ਕਿਸ ਤਰ੍ਹਾਂ ਇਹ ਪਾਈ ਹੈ, ਕੋਈ ਇਹਦੇ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਸਾਰਾ ਡੀਸੀ ਕੰਪਲੈਕਸ, ਆਪਣਾ ਕੰਪਲੈਕਸ ਸਾਰਾ ਆਪਾਂ ਨੂੰ ਚੈੱਕ ਕਰ ਲਿਆ, ਐਂਟੀ ਸੈਬੋਟੇਜ ਚੈੱਕ ਕਰਤੀ, ਸਾਰਾ ਚੈੱਕ ਕਰਿਆ, ਕੋਈ ਗੱਲਬਾਤ ਨਹੀਂ ਹੈ।
ਜੀ।
ਕਿਸੇ ਨੂੰ ਕੋਈ ਮੇਲ ਆਈ, ਮੇਲ।
ਸਰ, ਇਹ ਬਾय ਮੇਲ ਆਈ ਹੈ ਕਿ
ਅੱਛਾ ਜੀ।
ਇਹ ਡੀਸੀ ਆਫਿਸ ਦੀ ਆਫੀਸ਼ੀਅਲ ਮੇਲ ਤੇ ਸਰ?
ਹਾਂ, ਉਹਨਾਂ ਦੇ ਅਫੀਸ਼ੀਅਲ ਮੇਲ ਤੇ ਆਈ ਆ, ਪਰ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡੇ ਵੱਲੋਂ ਜਿਹੜਾ ਫਾਜ਼ਿਲਕਾ ਨਿਵਾਸੀਆਂ ਨੂੰ ਅਸੀਂ ਪੂਰਾ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਆ, ਹਮੇਸ਼ਾ ਹੀ ਨਾਲ ਰਵਾਂਗੇ। ਇਹੋ ਜਿਹੀ ਕਾਲ ਤੋਂ ਜਾਂ ਕੋਈ ਇਸ ਤਰ੍ਹਾਂ ਦਾ ਕਰਦਾ, ਉਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
ਇਹਤਿਆਤਨ ਤੌਰ ਤੇ ਸਰ ਕੋਈ ਦਫ਼ਤਰ ਵਗੈਰਾ 'ਚ ਕੋਈ ਸਰਚ ਵਗੈਰਾ ਚਲਾਇਆ ਗਿਆ ਸੀਗਾ?
ਹਾਂ, ਸਰਚ ਕੀਤਾ, ਪ੍ਰੋਪਰ ਸਰਚ ਕੀਤਾ ਕਰਕੇ ਸਾਰਾ ਠੀਕ ਹੈ, ਕੋਈ ਗੱਲਬਾਤ ਨਹੀਂ, ਕੋਈ ਮੁਲਾਜ਼ਮ ਨਹੀਂ ਸਕੇਅਰਡ, ਕੋਈ ਕੁਛ ਨਹੀਂ, ਸਾਰੇ ਆਪੋ ਆਪਣਾ ਕੰਮ ਕਰ ਰਹੇ ਆ।
ਸਰ, ਸਿਰਫ ਡੀਸੀ ਕੰਪਲੈਕਸ ਚੈੱਕ ਕੀਤਾ ਗਿਆ, ਤੁਹਾਡੇ ਵਾਲਾ ਕੰਪਲੈਕਸ ਵੀ ਕੀਤਾ?
ਸਾਡਾ ਤੇ ਰੂਟੀਨ 'ਚ ਹੀ ਚੈੱਕ ਹੁੰਦਾ, ਡੀਸੀ ਆਫਿਸ ਵੀ ਰੂਟੀਨ ਚੈੱਕ ਹੁੰਦਾ, ਅੱਜ ਅਸੀਂ ਸਪੈਸ਼ਲ ਚੈਕਿੰਗ ਕਰਨੀ ਜਰਾ ਸਾਰੀ।
ਸਰ, ਕਿੰਨੇ ਵਜੇ ਜਿਹੜਾ ਇਹ ਜਿਹੜੀ ਥ੍ਰੈਟ ਆਈ ਸੀ?
ਸਵੇਰੇ ਆਈ ਸੀਗੀ, ਸਵੇਰੇ ਆਈ ਸੀ, ਅਸੀਂ ਇਮੀਡੀਏਟਲੀ ਇਹਨੂੰ ਫਿਰ ਚੈੱਕ ਕਰ ਲਿਆ ਸੀ। ਦੇਖੋ, ਪਿਛਲੇ ਸਮੇਂ ਵੀ ਤੁਸੀਂ ਵੇਖਿਆ ਕੋਈ 10-12 ਦਿਨ ਤੋਂ ਕਦੇ ਕਿਸੇ ਕੰਪਲੈਕਸ ਗਵਰਨਮੈਂਟ ਬਿਲਡਿੰਗ ਬਾਰੇ ਕਦੇ ਕਿਤੇ ਕੋਈ ਮੇਲ ਆ ਜਾਂਦੀ ਹੈ, ਥ੍ਰੈਟਨਿੰਗ ਮੇਲ ਹੁੰਦੀ, ਜਿਹਦੇ ਵਿੱਚ ਕੋਈ ਇਹ ਥ੍ਰੈਟ ਨਹੀਂ ਕੀਤਾ ਵੀ ਅਸੀਂ ਬਿਲਡਿੰਗ ਨੂੰ ਉਡਾ ਰਹੇ ਹਾਂ, ਮਲੀਜ਼ਰਾਂ ਦੀ ਕੋਈ ਕਾਲ ਵਗੈਰਾ ਕੀਤੀ ਹੁੰਦੀਆਂ ਨੇ।
ਜੀ।
ਸੋ ਚੀਜ਼ਾਂ ਆਲਮੋਸਟ ਜਿਹੜੀਆਂ ਸਾਰੀਆਂ ਉਹ ਫੇਕ ਸੀਗੀਆਂ, ਐਵੇਂ ਕੋਈ ਨਿਊਸੈਂਸ ਕ੍ਰੀਏਟ ਕਰਨ ਲਈ ਹੀ ਜਿਹੜੀਆਂ ਕੀਤੀਆਂ ਜਾਂਦੀਆਂ ਕਿ ਸ਼ਰਾਰਤੀ ਅਨਸਰਾਂ ਵੱਲੋਂ। ਅੱਜ ਵੀ ਜਿਹੜੀ ਆਈ ਹੈ ਕੋਈ ਇੱਕ ਚੰਦਰ ਰਾਮ ਠਾਕਰ ਵੱਲੋਂ ਓਰੀਜਨੇਟ ਹੋਈ ਹੈ ਤੇ ਇਹਦੇ ਵਿੱਚ ਤਾਮਿਲਨਾਡੂ ਦੇ ਕਾਂਸਟੇਬਲਾਂ ਨੂੰ ਨਵੇਥਾ ਪੈਥੁਰਾਜ ਅਤੇ ਹੋਰ ਡੀਐਮਕੇ ਦੇ ਕੋਈ ਇਸ ਤਰ੍ਹਾਂ ਵਗੈਰਾ ਨਾ ਇਹਨਾਂ ਆਗੂਆਂ ਦੇ ਕੱਪੜੇ ਅਤੇ ਗੰਦੇ ਭਾਂਡੇ ਸਾਫ਼ ਕਰਨ ਸੰਬੰਧੀ ਇੱਦਾਂ ਦੀਆਂ ਕੋਈ ਪੰਜਾਬੀ ਲੈਂਗੁਏਜ ਦੇ ਵਿੱਚ ਕੋਈ ਜਿਸ ਗੱਲ ਦਾ ਕੋਈ ਤੁਕ ਨਹੀਂ ਨਿਕਲਦਾ, ਇਸ ਤਰ੍ਹਾਂ ਦੀ ਗੱਲ ਪਾ ਕੇ ਵਿੱਚ ਇਹਨਾਂ ਨੇ ਕੋਈ ਸ਼੍ਰੀਲੰਕਾ ਬਾਰੇ ਕੋਈ ਗੱਲ ਕਰੀ ਜਾਂਦੇ।
ਜੀ। ਜੀ।
ਸੋ ਇਹ ਪਤਾ ਨਹੀਂ ਕਿ ਕਿਸ ਤਰ੍ਹਾਂ ਇਹ ਪਾਈ ਹੈ, ਕੋਈ ਇਹਦੇ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਸਾਰਾ ਡੀਸੀ ਕੰਪਲੈਕਸ, ਆਪਣਾ ਕੰਪਲੈਕਸ ਸਾਰਾ ਆਪਾਂ ਨੂੰ ਚੈੱਕ ਕਰ ਲਿਆ, ਐਂਟੀ ਸੈਬੋਟੇਜ ਚੈੱਕ ਕਰਤੀ, ਸਾਰਾ ਚੈੱਕ ਕਰਿਆ, ਕੋਈ ਗੱਲਬਾਤ ਨਹੀਂ ਹੈ।
ਜੀ।
ਕਿਸੇ ਨੂੰ ਕੋਈ ਮੇਲ ਆਈ, ਮੇਲ।
ਸਰ, ਇਹ ਬਾय ਮੇਲ ਆਈ ਹੈ ਕਿ
ਅੱਛਾ ਜੀ।
ਇਹ ਡੀਸੀ ਆਫਿਸ ਦੀ ਆਫੀਸ਼ੀਅਲ ਮੇਲ ਤੇ ਸਰ?
ਹਾਂ, ਉਹਨਾਂ ਦੇ ਅਫੀਸ਼ੀਅਲ ਮੇਲ ਤੇ ਆਈ ਆ, ਪਰ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡੇ ਵੱਲੋਂ ਜਿਹੜਾ ਫਾਜ਼ਿਲਕਾ ਨਿਵਾਸੀਆਂ ਨੂੰ ਅਸੀਂ ਪੂਰਾ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਆ, ਹਮੇਸ਼ਾ ਹੀ ਨਾਲ ਰਵਾਂਗੇ। ਇਹੋ ਜਿਹੀ ਕਾਲ ਤੋਂ ਜਾਂ ਕੋਈ ਇਸ ਤਰ੍ਹਾਂ ਦਾ ਕਰਦਾ, ਉਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
ਇਹਤਿਆਤਨ ਤੌਰ ਤੇ ਸਰ ਕੋਈ ਦਫ਼ਤਰ ਵਗੈਰਾ 'ਚ ਕੋਈ ਸਰਚ ਵਗੈਰਾ ਚਲਾਇਆ ਗਿਆ ਸੀਗਾ?
ਹਾਂ, ਸਰਚ ਕੀਤਾ, ਪ੍ਰੋਪਰ ਸਰਚ ਕੀਤਾ ਕਰਕੇ ਸਾਰਾ ਠੀਕ ਹੈ, ਕੋਈ ਗੱਲਬਾਤ ਨਹੀਂ, ਕੋਈ ਮੁਲਾਜ਼ਮ ਨਹੀਂ ਸਕੇਅਰਡ, ਕੋਈ ਕੁਛ ਨਹੀਂ, ਸਾਰੇ ਆਪੋ ਆਪਣਾ ਕੰਮ ਕਰ ਰਹੇ ਆ।
ਸਰ, ਸਿਰਫ ਡੀਸੀ ਕੰਪਲੈਕਸ ਚੈੱਕ ਕੀਤਾ ਗਿਆ, ਤੁਹਾਡੇ ਵਾਲਾ ਕੰਪਲੈਕਸ ਕੀਤਾ?
ਸਾਡਾ ਤੇ ਰੂਟੀਨ 'ਚ ਹੀ ਚੈੱਕ ਹੁੰਦਾ, ਡੀਸੀ ਆਫਿਸ ਵੀ ਰੂਟੀਨ ਚੈੱਕ ਹੁੰਦਾ, ਅੱਜ ਅਸੀਂ ਸਪੈਸ਼ਲ ਚੈਕਿੰਗ ਕਰਨੀ ਜਰਾ ਸਾਰੀ।
ਸਰ, ਕਿੰਨੇ ਵਜੇ ਜਿਹੜਾ ਇਹ ਜਿਹੜੀ ਥ੍ਰੈਟ ਆਈ ਸੀ?
ਸਵੇਰੇ ਆਈ ਸੀਗੀ, ਸਵੇਰੇ ਆਈ ਸੀ, ਅਸੀਂ ਇਮੀਡੀਏਟਲੀ ਇਹਨੂੰ ਫਿਰ ਚੈੱਕ ਕਰ ਲਿਆ ਸੀ।
ਆਮ ਆਦਮੀ ਪਾਰਟੀ ਪੰਜਾਬ ਦੇ ਸੂਬਾ ਮੀਡੀਆ ਇੰਚਾਰਜ ਬਲਤੇਜ ਪੰਨੂ ਦਾ ਕਹਿਣਾ ਹੈ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਖੁਦ 2007 ਤੋਂ 17 ਤੱਕ ਦੀ ਅਕਾਲੀ ਭਾਜਪਾ ਸਰਕਾਰ, 2017 ਤੋਂ 22 ਦੀ ਫੇਲ ਰਹੀ ਕਾਂਗਰਸ ਸਰਕਾਰ ਅਤੇ ਹੁਣ ਭਾਜਪਾ ਦੇ ਕੁਝ ਆਗੂਆਂ ਦੀ ਬਾਦਲਾਂ ਨਾਲ ਗੱਠਜੋੜ ਦੀ ਤੜਫ ਪਿੱਛੇ ਦੀ ਸੱਚਾਈ ਨੂੰ ਬੇਨਕਾਬ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਬਿੱਟੂ ਨੇ ਖੁਦ ਕਬੂਲ ਕੀਤਾ ਕਿ ਜੇਕਰ ਅਜਿਹਾ ਗੱਠਜੋੜ ਹੁੰਦਾ ਹੈ ਤਾਂ ਪੰਜਾਬ ਦੇ ਵਿੱਚ ਨਸ਼ੇ ਤੇ ਗੈਂਗਸਟਰਵਾਦ ਦੀ ਵਾਪਸੀ ਹੋਵੇਗੀ।
ਉਹਦੇ ਵਿੱਚ ਕਾਂਗਰਸ ਚੋਂ ਗਏ ਕੁਝ ਵੱਡੇ ਨੇਤਾ ਹੋਰ ਵੀ ਨੇ। ਉਹਦੇ ਵਿੱਚ ਕਾਂਗਰਸ ਦੇ ਸਾਬਕਾ ਪ੍ਰਧਾਨ ਤੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਜਾਖੜ ਜੀ ਇਹ ਗੱਲ ਬੜੀ ਜ਼ੋਰ ਦੇ ਕੇ ਕਹਿੰਦੇ ਆ ਕਿ ਅਕਾਲੀਆਂ ਦੇ ਨਾਲ ਗੱਠਜੋੜ ਕਰਨਾ ਪਊਗਾ। ਕੀ ਸੁਨੀਲ ਜਾਖੜ ਜੀ ਨੂੰ ਇਹ ਨਹੀਂ ਪਤਾ ਕਿ ਚਿੱਟਾ ਕੌਣ ਵਿਕਾਉਂਦਾ ਰਿਹਾ, ਗੈਂਗਸਟਰਵਾਦ ਕਿਹਨੇ ਪੈਦਾ ਕੀਤਾ? ਉਹ ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ। ਇਸ ਤੋਂ ਵੀ ਉੱਪਰ ਕੈਪਟਨ ਅਮਰਿੰਦਰ ਸਿੰਘ ਹੁਰੀ ਦੋ ਵਾਰੀ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ ਕਾਂਗਰਸ ਵੱਲੋਂ। ਕੈਪਟਨ ਅਮਰਿੰਦਰ ਸਿੰਘ ਹੁਰੀ ਸਭ ਤੋਂ ਵੱਡੇ ਇਸ ਵੇਲੇ ਖੈਰਖਵਾਹ ਬਣੇ ਹੋਏ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ, ਕਿ ਉਹਨਾਂ ਦੇ ਦਲ ਦੇ ਨਾਲ ਗੱਠਜੋੜ ਕੀਤੇ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿੱਤ ਹਾਸਲ ਨਹੀਂ ਕਰ ਸਕਦੀ। ਬਿੱਟੂ ਜੀ, ਤੁਹਾਡੇ ਆਗੂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਚਿੱਟਾ ਕੌਣ ਵਿਕਵਾਉਂਦਾ ਰਿਹਾ ਤੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਕਿਹਨੇ ਪੈਦਾ ਕੀਤਾ? 2007 ਤੋਂ ਲੈ ਕੇ 17 ਤੱਕ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿੰਨੇ ਚਿੱਟੇ ਦੀ ਤਸਕਰੀ ਹੋਈ, ਜਿਸ ਤਰੀਕੇ ਦੇ ਨਾਲ ਚਿੱਟਾ ਲਫ਼ਜ਼ ਜਿਹੜਾ ਸੀ ਉਹ ਲੋਕਾਂ ਨੇ ਪਹਿਲੀ ਵਾਰੀ ਲਗਭਗ ਸੁਣਿਆ ਔਰ ਗੈਂਗਸਟਰ ਸ਼ਬਦ ਵੀ ਉਹਨਾਂ ਨੇ ਪਹਿਲੀ ਵਾਰੀ ਸੁਣਿਆ। ਚਿੱਟੇ ਦੀ ਤਸਕਰੀ ਦਾ ਸਿਖਰ ਉਹ ਸੀ ਜਦੋਂ ਅਕਾਲੀ ਦਲ ਦੇ ਇੱਕ ਆਗੂ ਦਾ ਨਾਮ ਉਦੋਂ ਜਿਹੜਾ ਜੇਲ੍ਹ ਦੇ ਵਿੱਚ ਸੀ ਭੋਲਾ, ਉਹਨੇ ਲੈਤਾ। ਔਰ ਗੈਂਗਸਟਰਵਾਦ ਦਾ ਸਿਖਰ ਉਦੋਂ ਸੀ ਜਦੋਂ ਨਾਭੇ ਦੀ ਜੇਲ੍ਹ ਟੁੱਟੀ। ਗੈਂਗਸਟਰਵਾਦ ਦਾ ਸਿਖਰ ਉਦੋਂ ਸੀ ਜਦੋਂ ਅੰਮ੍ਰਿਤਸਰ ਦੇ ਵਿੱਚ ਇੱਕ ASI ਦੀ ਉਸ ਵੇਲੇ ਹੱਤਿਆ ਕੀਤੀ ਗਈ ਸੀ, ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਆਇਆ ਸੀ।
ਗੈਂਗਸਟਰਵਾਦ ਦਾ ਸਿਖਰ ਉਦੋਂ ਸੀ ਜਦੋਂ ਇੱਕ ਪੁਲਿਸ ਵਾਲੇ ਦੀ ਲੱਤ ਲੁਧਿਆਣੇ ਦੇ ਵਿੱਚ ਤੋੜੀ ਗਈ ਸੀ। ਗੈਂਗਸਟਰਵਾਦ ਦਾ ਸਿਖਰ ਉਦੋਂ ਸੀ ਜਦੋਂ ਫਰੀਦਕੋਟ ਦੇ ਵਿੱਚੋਂ ਇੱਕ ਬੱਚੀ ਨੂੰ ਅਗਵਾ ਕਰਕੇ ਇਹਨਾਂ ਦਾ ਗੈਂਗਸਟਰ ਜਿਹੜਾ ਇਹ ਲੈ ਗਿਆ ਸੀ ਔਰ ਕਈ ਹਫ਼ਤਿਆਂ ਤੋਂ ਬਾਅਦ ਉਹ ਬੱਚੀ ਬਰਾਮਦ ਹੋ ਸਕੀ ਸੀ।
ਸ੍ਰੀ ਦਰਬਾਰ ਸਾਹਿਬ ਸਿੱਖਾਂ ਦਾ ਸਭ ਤੋਂ ਮਹਾਨ ਸਥਾਨ ਹੈ ਤੇ ਇਸ ਦੀ ਅਜ਼ਮਤ ਲਈ ਲੱਖਾਂ ਸਿੱਖਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ ਤੇ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਇੱਕ ਮੁਸਲਮਾਨ ਨੌਜਵਾਨ ਨੇ ਅਜਿਹੀ ਘਟੀਆ ਹਰਕਤ ਕੀਤੀ ਹੈ ਜਿਸ ਨੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ। ਦਰਅਸਲ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਨੌਜਵਾਨ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਕੁਰਲੀ ਕਰਕੇ ਆਪਣੀ ਮਾੜੀ ਮਾਨਸਿਕਤਾ ਅਤੇ ਸਿੱਖਾਂ ਖਿਲਾਫ ਆਪਣੇ ਮਨ ਦੇ ਵਿੱਚ ਭਰੀ ਨਫ਼ਰਤ ਦਾ ਪ੍ਰਗਟਾਵਾ ਕਰ ਰਿਹਾ ਹੈ। ਜਦੋਂ ਇਹ ਵੀਡੀਓ ਕਾਫੀ ਵਾਇਰਲ ਹੋ ਗਈ ਤਾਂ ਉਕਤ ਸ਼ਖਸ ਦੇ ਵੱਲੋਂ ਮੁਆਫੀ ਮੰਗੀ ਗਈ ਹੈ।
तो क्या हाल है मेरे भाइयों के? भाइयों, मैं 3 दिन पहले श्री दरबार साहिब गया था। बचपन से मैं वहां जाना चाहता था, तो भाई मुझे वहां के मर्यादा की नहीं पता था। मैंने सरोवर का पानी तो वजू करा था, धोखे से मेरे मुंह से पानी निकल के उसमें गिर गया। तो भाइयों, मैं उसके लिए अपने सभी पंजाबी भाइयों से सॉरी बोलता हूँ और मैं वहां आकर भी सॉरी बोलूंगा। नहीं, मैं अपने सारे सिख भाइयों से, पूरी सिख कम्युनिटी से भाई सॉरी बोलता हूँ उसके लिए, और मैं वहां आकर भी सॉरी बोलूंगा। और भाई मैं सभी धर्मों का सम्मान करता हूँ। तो क्या हाल है मेरे भाइयों के? भाइयों, मैं 3 दिन पहले श्री दरबार साहिब गया था। बचपन से मैं वहां जाना चाहता था, तो भाई मुझे वहां के मर्यादा की नहीं पता था। मैंने सरोवर का पानी तो वजू करा था, धोखे से मेरे मुंह से पानी निकल के उसमें गिर गया। तो भाइयों, मैं उसके लिए अपने सभी पंजाबी भाइयों से सॉरी बोलता हूँ और मैं वहां आकर भी सॉरी बोलूंगा। नहीं, मैं अपने सारे सिख भाइयों से, पूरी सिख कम्युनिटी से भाई सॉरी बोलता हूँ उसके लिए, और मैं वहां आकर भी सॉरी बोलूंगा। और भाई मैं सभी धर्मों का सम्मान करता हूँ।
ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਰਸੋਖਾਨਾ ਸ੍ਰੀ ਨਾਭ ਕਮਲ ਰਾਜਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਉਪਰੰਤ ਇੱਥੋਂ ਦੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲ ਮੁਲਾਕਾਤ ਕਰਕੇ ਬੀਤੇ ਦਿਨੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਇਸ ਪਵਿੱਤਰ ਸਥਾਨ ਤੇ ਕੀਤੀ ਗਈ ਅੱਤ ਦਰਜੇ ਦੀ ਸ਼ਰਮਨਾਕ ਕਾਰਵਾਈ ਅਤੇ ਟਿੱਪਣੀਆਂ ਬਾਰੇ ਸਾਰੀ ਜਾਣਕਾਰੀ ਲਈ ਗਈ ਹੈ।
ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇੰਨਾ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਿਣ ਤੇ, ਐ ਜੇ ਦੋਖੀ ਦੇ ਕਹਿਣ ਤੇ ਤੁਸੀਂ ਇਸ ਪਵਿੱਤਰ ਸੰਸਥਾ 'ਚ ਆ ਕੇ ਇੱਕ ਆਪਣੇ ਪੋਲੀਟੀਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ, ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ। ਤੇ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਕਿ ਕਿਸ ਲਫ਼ਜ਼ਾਂ ਨਾਲ ਇਸ ਮੁੱਖ ਮੰਤਰੀ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ, ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਖਿਲਾਫ ਮੇਰੇ ਕੋਲ ਸ਼ਬਦ ਨਹੀਂ ਹੈ ਕੀ ਕਵਾਂ। ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾਵਾਂ ਭਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਐ, ਹੁਣ ਧਰਮ ਤੇ ਹਮਲਾ ਕਰਨ ਲੱਗੇ ਐ, ਲੋਕਾਂ ਨੂੰ ਪਾੜਨਾ ਚਾਹੁੰਦੇ ਐ।
ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਆ। ਇਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀ ਦੇਖ ਲਓ, ਸਿੱਖ ਸੰਗਤ ਨੇ ਨਾਲ ਇਸ ਸਥਾਨ ਨਾਲ ਖੜ ਗਈ ਹੈ। ਮੈਂ ਵੀ ਕਈ ਵਾਰ ਇੱਥੇ ਆਉਣਾ ਹੈ, ਇੱਥੇ ਦੇਖਦਾ ਬੜੇ ਸਤਿਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਹੈ, ਪਾਠ ਹੁੰਦੇ ਹੈ, ਭੋਗ ਪੈਂਦੇ ਹੈ ਤੇ ਲਗਾਤਾਰ ਲੜੀਵਾਰ ਚੱਲਦਾ ਰਹਿੰਦਾ, ਨਾਨ ਸਟਾਪ ਚੱਲਦਾ ਹੈ। ਬਹੁਤ ਵਧੀਆ ਮਰਿਆਦਾ ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ ਤੇ ਤੁਸੀਂ ਬਗੈਰ ਸੋਚੇ ਸਮਝੇ ਬਿਆਨ ਦੇ ਦਿੱਤਾ। ਮੈਨੂੰ ਜਿਹੜੇ ਨਾਲ ਮੈਂਬਰ ਸੀ ਇਸ ਕਮੇਟੀ ਦੇ, ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸਆਈਟੀ ਭੇਜੀ, ਅੰਦਰ ਜੋ ਚੈਕਿੰਗ ਕਰੀ ਸੀ, ਇੱਕ ਬੀਬੀ ਸੀ ਅਫਸਰ, ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ, ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਕਤਸਰ ਸਾਹਿਬ ਮਾਘੀ ਤੇ, ਉਹਨੂੰ ਦੱਸ ਰਹੀ ਸੀ ਕਿ ਅਸੀਂ ਆ ਚੈੱਕ ਕਰ ਲਿਆ ਜੀ, ਤੁਸੀਂ ਦੇ ਦਿਓ ਬਿਆਨ। ਤੇ ਮੁੱਖ ਮੰਤਰੀ ਨੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ, ਸਮੁੱਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ। ਆ ਇੱਕ ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਇਆ ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਹੈ ਸਾਰਿਆਂ ਦਾ ਸਤਿਕਾਰ ਕਰਨਾ, ਪਰ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਬੜਾ ਦੁੱਖ ਹੈ ਕਿ ਸਾਡੇ ਪੰਜਾਬ ਨੂੰ ਆ 4 ਸਾਲ ਇਹ ਜਿਹੇ ਲੋਕਾਂ ਨੇ ਬਰਬਾਦ ਕਰਤਾ। ਕੋਈ ਸ਼ਬਦ ਨਹੀਂ ਇੰਨਾ ਮੇਰੇ ਕੋਲੇ ਕਿ ਇਹਨਾਂ ਬਾਰੇ ਮੈਂ ਕੀ ਬੋਲਾਂ।
ਬਾਦਲ ਸਾਹਿਬ, ਇਹ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਵਾਰ ਫਿਰ ਸਿੱਖ ਕੌਮ ਨੂੰ ਸੁਚੇਤ ਕਰਦਿਆਂ ਵੰਗਾਰਿਆ। ਉਹਨਾਂ ਦਾ ਕਹਿਣਾ ਹੈ ਕਿ ਅੱਜ ਸਾਡੀ ਹੋਂਦ ਅਤੇ ਹਸਤੀ ਨੂੰ ਹਿੰਦੂਤਵੀ ਤਾਕਤਾਂ ਦੇ ਪ੍ਰਭਾਵ ਹੇਠ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜਿਆਂ ਦੇ ਅਧੀਨ ਰਹਿ ਕੇ ਕੌਮਾਂ ਕਦੇ ਤਰੱਕੀ ਨਹੀਂ ਕਰ ਸਕਦੀਆਂ। ਸਾਨੂੰ ਆਪਣੇ ਫੈਸਲੇ ਖੁਦ ਲੈਣ ਦੀ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਖਾਲਿਸਤਾਨ ਸਿਰਫ ਇੱਕ ਖਿੱਤਾ ਨਹੀਂ, ਸਗੋਂ ਸਿੱਖਾਂ ਦੇ ਸਵੈ ਰਾਜ ਅਤੇ ਆਜ਼ਾਦ ਹੋਂਦ ਦਾ ਪ੍ਰਤੀਕ ਹੈ।
इन गरीब सिखों को दो ਬਾਦਸ਼ਾਹੀ। ਜੇ ਦਸਵੇਂ ਪਾਤਸ਼ਾਹ ਨੇ ਸਾਨੂੰ ਬਾਦਸ਼ਾਹੀ ਦਿੱਤੀ ਹੈ, ਫੇਰ ਅਸੀਂ ਦੂਜੀ ਕੌਮ ਦੇ ਥੱਲੇ ਕਿਉਂ ਲੱਗੇ ਹੋਏ ਹੈ? ਇਹ ਤੁਸੀਂ ਆਪ ਦੱਸੋ ਅੰਤਰ ਧਿਆਨ ਹੋ ਕੇ ਕਿ ਅਸੀਂ ਆਜ਼ਾਦ ਹੋ ਸਕਦੇ ਹਾਂ, ਪਰ ਅਸੀਂ ਹਿੰਦੂਤਵਾ ਦੇ ਥੱਲੇ ਲੱਗੇ ਹੈ। ਸੋ ਜ਼ਿਆਦਾ ਕੁਝ ਮੈਂ ਨਾ ਕਹਿੰਦਾ ਹੋਇਆ ਆਸ ਕਰਦਾ ਕਿ ਤੁਸੀਂ ਆਪਣਾ ਮਨ ਬਦਲੋਗੇ ਔਰ ਖਾਲਿਸਤਾਨ ਦੀ ਗੱਲ ਕਰੋਗੇ। ਜਿਹੜਾ ਮੁਲਕ ਕਾਮਰੇਡ ਚੀਨ, ਜਿਹਦੇ ਕੋਲੇ ਪਰਮਾਣੂ ਸ਼ਸਤਰ ਹੈ, ਹਿੰਦੁਸਤਾਨ ਜਿਹਦੇ ਕੋਲੇ ਪਰਮਾਣੂ ਸ਼ਸਤਰ ਹੈ, ਪਾਕਿਸਤਾਨ ਮੁਸਲਮਾਨਾਂ ਦਾ ਜਿਹਦੇ ਕੋਲੇ ਪਰਮਾਣੂ ਸ਼ਸਤਰ ਹੈ, ਜੇ ਜੰਗ ਲੱਗ ਗਿਆ ਤਾਂ ਸਾਡਾ ਖੇਤਰ ਇੱਕ ਘੇਰਿਆ ਜਾਊਗਾ ਏਡੀ ਵੱਡੀ ਜੰਗ ਦੇ ਵਿੱਚ ਕਿ ਸਾਡੀਆਂ ਨਸਲਾਂ ਬਿਲਕੁਲ ਖਤਮ ਹੋ ਜਾਣਗੀਆਂ। ਸੋ ਅਸੀਂ ਇਸ ਇਲਾਕੇ ਦੇ ਵਿੱਚ ਇਹਨਾਂ ਦੇ ਵਿਚਾਲੇ ਨਵਾਂ ਮੁਲਕ ਖਾਲਿਸਤਾਨ ਪੈਦਾ ਕਰਨਾ ਚਾਹੁੰਦੇ ਹਾਂ, ਤਾਂ ਤੁਸੀਂ
ਸਤਿ ਸ੍ਰੀ ਅਕਾਲ।
ਤੇ ਮੈਂ ਆਸ ਕਰਦਾ ਕਿ ਤੁਸੀਂ ਸਾਡਾ ਪੂਰਾ ਸਾਥ ਦੇਵੋਗੇ।
ਜਾਂਦੇ ਜਾਂਦੇ ਇੱਕ ਵਾਰ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਤੇ। ਪੰਜਾਬ ਭਾਜਪਾ ਦੇ ਵਿੱਚ ਅੱਜ ਸ਼ਾਮਿਲ ਹੋਏ ਵੱਡੇ ਸਿਆਸੀ ਚਿਹਰੇ ਜਗਮੀਤ ਬਰਾੜ, ਓਂਕਾਰ ਸਿੰਘ ਤੇ ਰਿਪਜੀਤ ਬਰਾੜ ਨੇ ਫੜਿਆ ਭਾਜਪਾ ਦਾ ਪੱਲਾ, ਸੁਨੀਲ ਜਾਖੜ ਨੇ ਕੀਤਾ ਸਵਾਗਤ। ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਭਾਜਪਾ ਵਾਲਿਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਭਾਜਪਾ ਵਾਲਿਆਂ ਨੇ ਭਗਵੰਤ ਮਾਨ ਸਰਕਾਰ ਉੱਤੇ ਲਾਏ ਵੱਡੇ ਇਲਜ਼ਾਮ। ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਮੁਸਲਮਾਨ ਨੌਜਵਾਨ ਨੇ ਪਵਿੱਤਰ ਸਰੋਵਰ ਵਿੱਚ ਕੀਤੀ ਕੁਰਲੀ, ਵੀਡੀਓ ਵਾਇਰਲ ਹੋਣ ਤੋਂ ਬਾਅਦ ਮੰਗੀ ਮੁਆਫੀ। ਸੋ ਇਹ ਸਨ ਹੁਣ ਤੱਕ ਦੀਆਂ ਪੰਜਾਬੀ ਖਬਰਾਂ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।